ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਆਓ ਫਿਰ ਕਹਾਣੀ ਸ਼ੁਰੂ ਕਰਦੇ ਹਾਂ। ਕਹਿੰਦੇ ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਪਿੰਡ ਦੇ ਚਾਰ ਲੜਕੇ, ਚਾਰੇ ਦੋਸਤ, ਉਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਆਪਣੇ ਪਿੰਡ ਤੋਂ ਬਾਹਰ ਜਾ ਕੇ ਕੰਮ ਕਰੀਏ। ਕਹਿੰਦੇ ਉਹ ਆਪਣਾ ਪਿੰਡ ਛੱਡ ਕੇ ਕਿਸੇ ਬਾਹਰ ਦੇ ਨਗਰ ਦੇ ਵਿੱਚ ਕੰਮ ਦੀ ਤਲਾਸ਼ ਤੇ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਪੈਸਾ ਕਮਾਇਆ। ਕਹਿੰਦੇ ਸਾਲ ਭਰ ਮਿਹਨਤ ਕਰਦੇ ਰਹੇ। ਸਾਲ ਦੇ ਵਿੱਚ ਉਹਨਾਂ ਨੇ ਕਾਫੀ ਸਾਰਾ ਧਨ ਕਮਾ ਲਿਆ ਸੀ। ਸਾਲ ਬਾਅਦ ਉਹਨਾਂ ਨੇ ਫੈਸਲਾ ਕੀਤਾ ਵੀ ਕਿਉਂ ਨਾ ਆਪਾਂ ਇੱਕ ਵਾਰ ਆਪਣੇ ਪਿੰਡ ਗੇੜਾ ਮਾਰ ਕੇ ਆਈਏ। ਇੱਕ ਤਾਂ ਪਰਿਵਾਰ ਵਾਲਿਆਂ ਨੂੰ ਮਿਲ ਆਵਾਂਗੇ, ਦੂਜਾ ਜੋ ਆਪਾਂ ਧਨ ਕਮਾਇਆ ਏ ਉਹ ਪਰਿਵਾਰ ਨੂੰ ਦੇ ਆਵਾਂਗੇ, ਕੁਝ ਦਿਨ ਉੱਥੇ ਰਵਾਂਗੇ, ਫਿਰ ਵਾਪਸ ਆ ਜਾਵਾਂਗੇ। ਕਹਿੰਦੇ ਚਾਰਾਂ ਨੇ ਹੀ ਇਹ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ ਅਤੇ ਆਪਣੇ ਪਿੰਡ ਜਾਣ ਨੂੰ ਤਿਆਰੀ ਕਰਨ ਲੱਗੇ। ਕਹਿੰਦੇ ਜੋ ਵੀ ਉਹਨਾਂ ਨੇ ਧਨ ਕਮਾਇਆ ਸੀ ਨਾ, ਉਹਨਾਂ ਨੇ ਆਪੋ ਆਪਣੀਆਂ ਪੋਟਲੀਆਂ ਦੇ ਵਿੱਚ ਪਾ ਲਿਆ ਤੇ ਆਪਣੇ ਸਮਾਨ ਦੇ ਨਾਲ ਰੱਖ ਲਈਆਂ। ਆਪੋ ਆਪਣਾ ਸਮਾਨ ਚੁੱਕ ਕੇ ਆਪਣੇ ਪਿੰਡ ਨੂੰ ਤੁਰ ਪਏ। ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਆਵਾਜਾਈ ਦਾ ਕੋਈ ਸਾਧਨ ਨਹੀਂ ਸੀ, ਜਿੱਥੇ ਵੀ ਜਾਣਾ ਆਉਣਾ ਹੁੰਦਾ ਪੈਦਲ ਹੀ ਜਾਣਾ ਪੈਂਦਾ ਸੀ। ਤਾਂ ਕਹਿੰਦੇ ਹੁਣ ਇਹ ਪੈਦਲ ਯਾਤਰਾ ਕਰ ਰਹੇ ਨੇ। ਕੁਝ ਦੂਰੀ ਤੇ ਗਏ ਤੇ ਇਹਨਾਂ ਚਾਰਾਂ ਨੇ ਫੈਸਲਾ ਕੀਤਾ ਵੀ ਆਪਾਂ ਸਾਰਿਆਂ ਨੇ ਆਪੋ ਆਪਣੀ ਕਮਾਈ ਅਲੱਗ-ਅਲੱਗ ਆਪਣੇ ਸਮਾਨ ਦੇ ਵਿੱਚ ਰੱਖੀ ਆ, ਕਿਉਂ ਨਾ ਆਪਾਂ ਸਾਰਿਆਂ ਦਾ ਪੈਸਾ ਇੱਕੋ ਥਾਂ ਤੇ ਰੱਖ ਲਈਏ ਅਤੇ ਵਾਰੀ-ਵਾਰੀ ਦੇ ਨਾਲ ਇੱਕ ਜਣਾ ਇਸ ਪੈਸੇ ਨੂੰ ਸੰਭਾਲਦਾ ਹੋਇਆ ਪਿੰਡ ਲੈ ਜਾਵੇਗਾ। ਜਦੋਂ ਇੱਕ ਜਾਣੇ ਦੇ ਕੋਲ ਪੈਸਾ ਹੋਵੇਗਾ ਤਾਂ ਆਪਣਾ ਤਿੰਨਾਂ ਦਾ ਧਿਆਨ ਵੀ ਉਹਦੇ ਵਿੱਚ ਰਹੇਗਾ ਅਤੇ ਜੇ ਕਿਤੇ ਰਸਤੇ ਦੇ ਵਿੱਚ ਕੋਈ ਚੋਰ ਡਾਕੂ ਮਿਲ ਗਏ ਤਾਂ ਉਹ ਇੱਕ ਜਾਣਾ ਪੈਸੇ ਨੂੰ ਸੰਭਾਲ ਲਵੇਗਾ ਅਤੇ ਬਾਕੀ ਦੇ ਤਿੰਨ ਉਹ ਚੋਰ ਡਾਕੂਆਂ ਦਾ ਮੁਕਾਬਲਾ ਕਰ ਲਵਾਂਗੇ। ਕਹਿੰਦੇ ਚਾਰਾਂ ਨੇ ਕਿਹਾ ਵੀ ਹਾਂ, ਬਿਲਕੁਲ ਠੀਕ ਆ, ਇੱਦਾਂ ਹੀ ਕਰਾਂਗੇ। ਕਹਿੰਦੇ ਹੁਣ ਉਹਨਾਂ ਨੇ ਉਹ ਸਾਰਾ ਪੈਸਾ ਇੱਕ ਥਾਂ ਤੇ ਕਰ ਲਿਆ, ਇੱਕ ਜਾਣੇ ਨੂੰ ਜ਼ਿੰਮੇਵਾਰੀ ਦੇ ਦਿੱਤੀ। ਵਾਰੀ-ਵਾਰੀ ਦੇ ਨਾਲ ਇਹ ਜ਼ਿੰਮੇਵਾਰੀ ਚੁੱਕਦੇ ਹੋਏ ਜਾ ਰਹੇ ਨੇ। ਕਦੇ ਧਨ ਵਾਲੀ ਪੋਟਲੀ ਕੋਈ ਫੜ ਲੈਂਦਾ ਹੈ, ਕਦੇ ਕੋਈ ਫੜ ਲੈਂਦਾ ਹੈ। ਇੱਦਾਂ ਹੀ ਕਰਦਿਆਂ ਕਰਦਿਆਂ ਕਹਿੰਦੇ ਸ਼ਾਮ ਦਾ ਵੇਲਾ ਹੋ ਗਿਆ। ਉਹਨਾਂ ਨੇ ਚਾਰਾਂ ਨੇ ਫੈਸਲਾ ਕੀਤਾ ਵੀ ਹੁਣ ਸ਼ਾਮ ਪੈ ਗਈ ਆ, ਥੋੜ੍ਹੀ ਦੇਰ ਤੱਕ ਰਾਤ ਪੈ ਜਾਣੀ ਆ ਤੇ ਅੱਗੇ ਜੰਗਲ ਦਾ ਰਸਤਾ ਹੈ। ਰਾਤ ਨੂੰ ਜੰਗਲ ਦਾ ਰਸਤਾ ਪਾਰ ਕਰਨਾ ਆਪਣੇ ਲਈ ਸਹੀ ਨਹੀਂ ਹੋਵੇਗਾ, ਇਸ ਕਰਕੇ ਆਪਾਂ ਇਸ ਪਿੰਡ ਦੇ ਵਿੱਚ ਰੁਕ ਜਾਈਏ। ਕਹਿੰਦੇ ਪਿੰਡ ਦੇ ਬਾਹਰ-ਬਾਹਰ ਇੱਕ ਬਜ਼ੁਰਗ ਮਾਤਾ ਦਾ ਘਰ ਸੀ। ਇਹਨਾਂ ਨੇ ਦਰਵਾਜ਼ਾ ਖੜਕਾਇਆ, ਅੰਦਰੋਂ ਬਜ਼ੁਰਗ ਮਾਈ ਨਿਕਲੀ। ਇਹਨਾਂ ਨੇ ਆਪਣੀ ਸਾਰੀ ਕਹਾਣੀ ਦੱਸੀ ਵੀ ਅਸੀਂ ਫਲਾਣੇ ਨਗਰ ਤੋਂ ਆਏ ਹਾਂ ਅਤੇ ਫਲਾਣੇ ਪਿੰਡ ਦੇ ਵਿੱਚ ਜਾਣਾ ਏ ਤੇ ਜੇਕਰ ਤੁਸੀਂ ਸਾਨੂੰ ਅੱਜ ਦੀ ਰਾਤ ਇੱਥੇ ਠਹਿਰਨ ਦੀ ਇਜਾਜ਼ਤ ਦੇ ਦਿਓ ਤਾਂ ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਕਹਿੰਦੇ ਉਹ ਬਜ਼ੁਰਗ ਮਾਈ ਨੇ ਕੁਝ ਸੋਚ ਵਿਚਾਰ ਤੋਂ ਬਾਅਦ ਕਿਹਾ ਵੀ ਆਜੋ ਪੁੱਤਰ, ਤੁਸੀਂ ਮੇਰੇ ਘਰ ਵਿੱਚ ਰਹਿ ਸਕਦੇ ਹੋ। ਉਹ ਮਾਈ ਕਹਿਣ ਲੱਗੀ, ਮੈਂ ਆਪਣੇ ਲਈ ਖਾਣਾ ਤਿਆਰ ਕਰਨ ਲੱਗੀ ਸਾਂ, ਜੇ ਤੁਸੀਂ ਵੀ ਖਾਣਾ ਖਾਓਗੇ ਤਾਂ ਮੈਂ ਤੁਹਾਡੇ ਲਈ ਵੀ ਤਿਆਰ ਕਰ ਦਿੰਨੀ ਆ। ਇਹ ਚਾਰੇ ਬੜੇ ਖੁਸ਼ ਹੋਏ, ਕਹਿਣ ਲੱਗੇ, ਮਾਈ ਤੁਹਾਡਾ ਬਹੁਤ ਧੰਨਵਾਦ ਹੋਵੇਗਾ ਜੇਕਰ ਤੁਸੀਂ ਸਾਨੂੰ ਭੋਜਨ ਪ੍ਰਸ਼ਾਦਾ ਵੀ ਛਕਾ ਦਿਓ। ਕਹਿੰਦੇ ਮਾਈ ਨੇ ਭੋਜਨ ਪ੍ਰਸ਼ਾਦਾ ਤਿਆਰ ਕੀਤਾ, ਇਹਨਾਂ ਚਾਰਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਰਹੇ। ਚਲੋ ਇਹਨਾਂ ਨੂੰ ਵੀ ਬਜ਼ੁਰਗ ਮਾਈ ਵਧੀਆ ਲੱਗੀ। ਮਾਈ ਨੂੰ ਵੀ ਇਹ ਚਾਰੇ ਲੜਕੇ ਆਪਣੇ ਪੁੱਤਰਾਂ ਵਾਂਗ ਹੀ ਲੱਗ ਰਹੇ ਸਨ। ਕਹਿੰਦੇ ਉਹ ਚਾਰਾਂ ਲੜਕਿਆਂ ਨੇ ਕਿਹਾ ਵੀ ਮਾਈ, ਅਸੀਂ ਇਸ ਤਰ੍ਹਾਂ ਨਾ ਦੂਰੋਂ ਕਮਾਈ ਕਰਕੇ ਆਏ ਹਾਂ ਅਤੇ ਸਾਡੀ ਇਹ ਮਿਹਨਤ ਦੀ ਕਮਾਈ ਇਸ ਥੈਲੀ ਦੇ ਵਿੱਚ ਆ। ਅਸੀਂ ਚਾਹੁੰਦੇ ਹਾਂ ਕਿ ਰਾਤ ਨੂੰ ਇਹ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖ ਲਓ, ਕੱਲ੍ਹ ਨੂੰ ਅਸੀਂ ਤੁਹਾਡੇ ਕੋਲੋਂ ਇਹ ਲੈ ਕੇ ਅੱਗੇ ਨੂੰ ਤੁਰ ਪਵਾਂਗੇ। ਉਹ ਮਾਈ ਨੇ ਥੈਲੀ ਫੜਦੇ ਕਿਹਾ ਵੀ ਪੁੱਤਰ, ਤੁਸੀਂ ਬੜੀ ਵੱਡੀ ਜ਼ਿੰਮੇਵਾਰੀ ਮੈਨੂੰ ਦੇ ਰਹੇ ਹੋ। ਉਹ ਚਾਰਾਂ ਲੜਕਿਆਂ ਨੇ ਕਿਹਾ ਵੀ ਮਾਈ, ਤੁਹਾਨੂੰ ਆਪਣੇ ਘਰ ਦਾ ਪਤਾ ਹੈ, ਤੁਸੀਂ ਕਿਸੇ ਸੁਰੱਖਿਅਤ ਥਾਂ ਤੇ ਇਹਨੂੰ ਰੱਖ ਦਿਓ ਅਤੇ ਕੱਲ੍ਹ ਨੂੰ ਜਦੋਂ ਅਸੀਂ ਚਾਰੇ ਜਾਣੇ ਤੁਹਾਡੇ ਕੋਲ ਆਵਾਂਗੇ ਨਾ, ਉਦੋਂ ਹੀ ਇਹ ਥੈਲੀ ਤੁਸੀਂ ਸਾਨੂੰ ਦੇਣੀ ਆ। ਜੇਕਰ ਕੋਈ ਇੱਕ ਜਾਣਾ ਆ ਕੇ ਸਾਡੇ ਚੋਂ ਮੰਗੇ ਤਾਂ ਤੁਸੀਂ ਇਹ ਥੈਲੀ ਨਾ ਦਿਓ ਜੀ, ਅਸੀਂ ਚਾਰੇ ਇਕੱਠੇ ਆ ਕੇ ਤੁਹਾਡੇ ਤੋਂ ਇਹ ਥੈਲੀ ਲੈ ਜਾਵਾਂਗੇ। ਮਾਈ ਨੇ ਵੀ ਕਿਹਾ ਵੀ ਹਾਂ, ਇਹ ਗੱਲ ਠੀਕ ਆ, ਜੇ ਮੇਰੇ ਕੋਲ ਚਾਰੇ ਆਓਗੇ ਨਾ ਫਿਰ ਹੀ ਇਹ ਥੈਲੀ ਮਿਲੇਗੀ, ਇੱਕ ਨੂੰ ਨਹੀਂ। ਇਹ ਕਹਿ ਕੇ ਮਾਈ ਨੇ ਉਹਨਾਂ ਚਾਰਾਂ ਨੂੰ ਕਿਹਾ ਵੀ ਪੁੱਤਰ ਜਾਓ, ਹੁਣ ਤੁਸੀਂ ਸਵੇਰ ਦੇ ਥੱਕੇ ਹੋ, ਬਾਹਰ ਵਿਹੜੇ ਦੇ ਵਿੱਚ ਤੁਹਾਡੇ ਬਿਸਤਰ ਲਗਾ ਦਿੱਤੇ ਨੇ, ਤੁਸੀਂ ਆਰਾਮ ਦੇ ਨਾਲ ਜਾ ਕੇ ਸੌਂ ਜਾਓ। ਸਵੇਰੇ ਜਦੋਂ ਉੱਠੋਗੇ ਨਾ, ਉਦੋਂ ਤੁਸੀਂ ਆਪਣੀ ਅਮਾਨਤ ਮੇਰੇ ਕੋਲੋਂ ਲੈ ਲੈਣਾ ਅਤੇ ਯਾਦ ਰਵੇ ਕਿ ਮੈਂ ਸਵੇਰੇ ਸਵੇਰ ਆਪਣੇ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਦੀ ਹਾਂ। ਜਦੋਂ ਵੀ ਤੁਸੀਂ ਉੱਠੇ ਤਾਂ ਉਹ ਸਾਹਮਣੇ ਖੇਤਾਂ ਦੇ ਵਿੱਚ ਮੈਂ ਕੰਮ ਕਰ ਰਹੀ ਹੋਵਾਂਗੀ, ਤੁਸੀਂ ਮੈਨੂੰ ਆਵਾਜ਼ ਮਾਰ ਦੇਣਾ, ਮੈਂ ਆ ਕੇ ਤੁਹਾਨੂੰ ਤੁਹਾਡੇ ਧਨ ਦੀ ਥੈਲੀ ਦੇ ਦੇਵਾਂਗੀ। ਉਹਨਾਂ ਨੇ ਕਿਹਾ ਠੀਕ ਹੈ ਮਾਈ, ਇੱਦਾਂ ਹੀ ਕਰਾਂਗੇ। ਕਹਿੰਦੇ ਇਹ ਕਹਿ ਕੇ ਚਾਰੋਂ ਦੋਸਤ ਵਿਹੜੇ ਦੇ ਵਿੱਚ ਲੱਗੇ ਬਿਸਤਰਾਂ ਦੇ ਉੱਪਰ ਜਾ ਕੇ ਸੌਂ ਗਏ ਅਤੇ ਮਾਈ ਕਮਰੇ ਦੇ ਵਿੱਚ ਧਨ ਦੇ ਕੋਲ। ਕਹਿੰਦੇ ਉਹ ਚਾਰਾਂ ਦੇ ਵਿੱਚੋਂ ਇੱਕ ਦੋਸਤ ਦੀ ਨੀਅਤ ਦੇ ਵਿੱਚ ਖੋਟ ਸੀ। ਉਹ ਚਾਹੁੰਦਾ ਸੀ ਕਿ ਸਾਰਾ ਪੈਸਾ ਮੈਨੂੰ ਇਕੱਲੇ ਨੂੰ ਮਿਲ ਜਾਵੇ, ਪਰ ਮਿਲੇ ਕਿੰਜ? ਇਹੀ ਸੋਚਦਿਆਂ ਸੋਚਦਿਆਂ ਸਾਰੀ ਰਾਤ ਲੰਘ ਗਈ। ਕਹਿੰਦੇ ਉਹਦੇ ਮਨ ਦੇ ਵਿੱਚ ਇੱਕ ਵਿਉਂਤ ਆਈ ਵੀ ਕਿਉਂ ਨਾ ਜਦੋਂ ਸਵੇਰੇ ਸਵੇਰ ਮਾਈ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਜਾਵੇਗੀ ਤਾਂ ਮੈਂ ਧਨ ਦੀ ਥੈਲੀ ਚੋਰੀ ਕਰਕੇ ਇੱਥੋਂ ਭੱਜ ਜਾਵਾਂਗਾ। ਕਹਿੰਦੇ ਉਹਨੇ ਇਦਾਂ ਹੀ ਕੀਤੀ। ਜਦੋਂ ਮਾਈ ਖੇਤਾਂ ਦੇ ਵਿੱਚ ਕੰਮ ਕਰਨ ਗਈ ਤਾਂ ਇਹਨੂੰ ਪਤਾ ਲੱਗ ਗਿਆ। ਇਹਨੇ ਘਰ ਦੀ ਬਹੁਤ ਤਲਾਸ਼ੀ ਲਈ ਪਰ ਇਹਨੂੰ ਧਨ ਦੀ ਥੈਲੀ ਨਾ ਲੱਭੀ। ਇਸ ਕਰਕੇ ਇਹਨੇ ਮਨ ਦੇ ਵਿੱਚ ਦੂਸਰੀ ਵਿਉਂਤ ਬਣਾਈ ਵੀ ਹੁਣ ਦੂਜੇ ਤਰੀਕੇ ਦੇ ਨਾਲ ਧਨ ਦੀ ਥੈਲੀ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਵਾਂਗਾ। ਕਹਿੰਦੇ ਜਦੋਂ ਹੀ ਦਿਨ ਚੜ੍ਹਿਆ, ਬਾਕੀ ਦੋਸਤ ਵੀ ਉੱਠੇ ਤਾਂ ਉਹਨਾਂ ਨੇ ਕਿਹਾ ਵੀ ਚਲੋ ਹੁਣ ਆਪਾਂ ਆਪਣੇ ਪਿੰਡ ਨੂੰ ਚਾਲੇ ਪਾਈਏ। ਪਰ ਇਹ ਜਿਹੜਾ ਦੋਸਤ ਜਿਹਦੀ ਨੀਅਤ ਦੇ ਵਿੱਚ ਖੋਟ ਸੀ, ਇਹ ਕਹਿਣ ਲੱਗਾ ਵੀ ਯਾਰ ਮੈਂ ਤਾਂ ਚਾਹੁੰਦਾ ਹਾਂ ਕਿ ਆਪਾਂ ਬਜ਼ੁਰਗ ਮਾਈ ਦੀ ਕੁਝ ਮਦਦ ਕਰੀਏ। ਦੇਖ ਬਜ਼ੁਰਗ ਮਾਈ ਨੇ ਆਪਣੀ ਕਿੰਨੀ ਮਦਦ ਕੀਤੀ ਆ, ਰਾਤ ਰਹਿਣ ਨੂੰ ਥਾਂ ਦਿੱਤੀ ਆ, ਕਿੰਨਾ ਸੋਹਣਾ ਭੋਜਨ ਪ੍ਰਸ਼ਾਦਾ ਆਪਾਂ ਨੂੰ ਛਕਾਇਆ ਏ, ਕਿੰਨੀ ਸੇਵਾ ਕੀਤੀ, ਤੇ ਇਹ ਮਾਈ ਕਿੰਨੀ ਬਜ਼ੁਰਗ ਆ, ਕਿੰਜ ਸਾਰਾ ਦਿਨ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੀ ਰਹੇਗੀ, ਤਾਂ ਆਪਾਂ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ ਏ।
ਆਪਾਂ ਚਾਰੇ ਨੌਜਵਾਨ ਆ, ਆਪਣੇ ਲਈ ਇਹ ਖੇਤਾਂ ਦਾ ਕੰਮ ਕਰਨਾ ਮੁਸ਼ਕਲ ਨਹੀਂ ਆ, ਆਪਾਂ ਤਾਂ ਝੱਟ ਹੀ ਇਹਦੇ ਖੇਤਾਂ ਦਾ ਕੰਮ ਨਿਬੇੜ ਦੇਣਾ ਹੈ। ਚਲੋ ਆਪਾਂ ਖੇਤਾਂ ਦੇ ਵਿੱਚ ਜਾ ਕੇ ਇਹਦੀ ਮਦਦ ਕਰਦੇ ਆ, ਇਹਨੂੰ ਕਹਿੰਦੇ ਆ ਵੀ ਤੂੰ ਆਰਾਮ ਕਰ, ਤੇਰੇ ਖੇਤਾਂ ਦਾ ਕੰਮ ਅਸੀਂ ਕਰ ਦੇਵਾਂਗੇ। ਕਹਿੰਦੇ ਉਹ ਬਾਕੀ ਦੋਸਤ ਵੀ ਕਹਿਣ ਲੱਗੇ ਵੀ ਹਾਂ ਯਾਰ, ਤੂੰ ਠੀਕ ਕਹਿ ਰਿਹਾ ਏ, ਇੰਨਾ ਕੁ ਤਾਂ ਆਪਾਂ ਨੂੰ ਕਰਨਾ ਹੀ ਚਾਹੀਦਾ ਏ। ਕਹਿੰਦੇ ਇਹ ਚਾਰੇ ਦੋਸਤ ਉਹ ਬਜ਼ੁਰਗ ਮਾਈ ਦੇ ਕੋਲ ਖੇਤਾਂ ਦੇ ਵਿੱਚ ਗਏ ਅਤੇ ਜਾ ਕੇ ਕਿਹਾ ਕਿ ਮਾਈ, ਤੁਸੀਂ ਆਰਾਮ ਦੇ ਨਾਲ ਘਰ ਜਾਓ, ਜੋ ਜੋ ਕੰਮ ਕਰਨਾ ਸਾਨੂੰ ਦੱਸ ਦਿਓ, ਅਸੀਂ ਸਾਰਾ ਨਿਬੇੜ ਦੇਵਾਂਗੇ। ਕਹਿੰਦੇ ਇਹ ਚਾਰੇ ਦੋਸਤ ਖੇਤਾਂ ਦੇ ਵਿੱਚ ਕੰਮ ਕਰਨ ਲੱਗੇ ਅਤੇ ਉਹ ਜਿਹਦੀ ਨੀਅਤ ਦੇ ਵਿੱਚ ਖੋਟ ਸੀ, ਉਹਨੇ ਤਾਂ ਹੁਣ ਆਪਣੀ ਵਿਉਂਤ ਨੂੰ ਸਿਰੇ ਚੜਾਉਣਾ ਸੀ। ਉਹ ਇਹਨਾਂ ਤਿੰਨਾਂ ਨੂੰ ਕਹਿਣ ਲੱਗਾ ਵੀ ਮੈਨੂੰ ਤਾਂ ਪਾਣੀ ਦੀ ਬਹੁਤ ਪਿਆਸ ਲੱਗੀ ਆ, ਮੈਂ ਪਾਣੀ ਪੀਣ ਚੱਲਿਆ ਹਾਂ। ਕਹਿੰਦੇ ਇਹ ਪਾਣੀ ਪੀਣ ਦੇ ਲਈ ਗਿਆ, ਪਰ ਮਾਈ ਨੂੰ ਜਾ ਕੇ ਕਿਹਾ, ਮਾਈ, ਮੇਰੇ ਦੋਸਤ ਕਹਿੰਦੇ ਵੀ ਹੁਣ ਕਾਫੀ ਟਾਈਮ ਹੋ ਗਿਆ ਏ, ਘਰ ਵਾਪਸ ਚੱਲੀਏ, ਤਾਂ ਸਾਡੀ ਧਨ ਦੀ ਥੈਲੀ ਦੇ ਦੇ। ਉਹਨੇ ਕਿਹਾ ਵੀ ਨਹੀਂ ਪੁੱਤਰ, ਤੈਨੂੰ ਮੈਂ ਇਕੱਲੇ ਨੂੰ ਕਿੰਜ ਦੇ ਦੇਵਾਂ, ਉਹਨਾਂ ਨੂੰ ਵੀ ਆਵਾਜ਼ ਮਾਰ। ਇਹਨੇ ਕਿਹਾ, ਨਹੀਂ ਨਹੀਂ ਮਾਈ, ਉਹਨਾਂ ਨੇ ਹੀ ਮੈਨੂੰ ਭੇਜਿਆ ਏ, ਜੇ ਨਹੀਂ ਯਕੀਨ ਤੇ ਮੈਂ ਹੁਣੇ ਤੁਹਾਨੂੰ ਪੁਛਾ ਦਿੰਨਾ ਹਾਂ। ਇਹਨੇ ਉੱਥੋਂ ਹੀ ਆਪਣੇ ਤਿੰਨਾਂ ਦੋਸਤਾਂ ਨੂੰ ਆਵਾਜ਼ ਮਾਰੀ, ਕਿਹਾ, ਤੁਹਾਡੇ ਲਈ ਵੀ ਲੈ ਆਵਾਂ? ਉਹਨਾਂ ਨੇ ਉੱਥੋਂ ਹੀ ਇਸ਼ਾਰਾ ਕਰਕੇ ਕਹਿ ਦਿੱਤਾ ਕਿ ਹਾਂ ਹਾਂ, ਲੈ ਆ ਲੈ ਆ। ਕਹਿੰਦੇ ਮਾਈ ਨੂੰ ਲੱਗਾ ਵੀ ਧਨ ਬਾਰੇ ਗੱਲ ਕਰ ਰਹੇ ਨੇ, ਪਰ ਉਹ ਦੋਸਤ ਤਾਂ ਪਾਣੀ ਮੰਗਾ ਰਹੇ ਸੀ ਵੀ ਸਾਡੇ ਵਾਸਤੇ ਵੀ ਪਾਣੀ ਲੈ ਆ। ਕਹਿੰਦੇ ਇਸ ਤਰ੍ਹਾਂ ਚੁਸਤ ਚਲਾਕੀ ਦੇ ਨਾਲ ਉਹ ਦੋਸਤ ਧਨ ਦੀ ਥੈਲੀ ਲੈ ਕੇ ਪਤਾ ਹੀ ਨਹੀਂ ਲੱਗਾ ਕਦੋਂ ਰਫੂ ਚੱਕਰ ਹੋ ਗਿਆ। ਹੁਣ ਇਹ ਤਿੰਨੇ ਦੋਸਤ ਖੇਤਾਂ ਦੇ ਵਿੱਚ ਉਡੀਕ ਰਹੇ ਨੇ ਵੀ ਪਾਣੀ ਲੈ ਕੇ ਨਹੀਂ ਆਇਆ। ਉਹ ਜਦ ਮਾਈ ਦੇ ਕੋਲ ਆਏ, ਮਾਈ ਨੂੰ ਪੁੱਛਿਆ ਵੀ ਮਾਈ, ਉਹ ਪਾਣੀ ਪੀ ਕੇ ਅੰਦਰ ਆਰਾਮ ਕਰਨ ਲੱਗ ਗਿਆ ਹੈ? ਤਾਂ ਮਾਈ ਨੇ ਕਿਹਾ, ਨਹੀਂ ਪੁੱਤਰ, ਪਾਣੀ ਤਾਂ ਉਹਨੇ ਪੀਤਾ ਹੀ ਨਹੀਂ, ਉਹ ਤਾਂ ਧਨ ਦੀ ਥੈਲੀ ਲੈਣ ਆਇਆ ਸੀ। ਤੁਸੀਂ ਤਾਂ ਕਿਹਾ ਸੀ ਵੀ ਹਾਂ ਲੈ ਆ ਲੈ ਆ, ਮੈਂ ਤਾਂ ਧਨ ਦੀ ਥੈਲੀ ਦੇ ਕੇ ਕੰਮ ਤੇ ਲੱਗ ਗਈ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੁਸੀਂ ਅਜੇ ਇੱਥੇ ਹੀ ਹੋ, ਮੈਂ ਤਾਂ ਸੋਚਿਆ ਵੀ ਤੁਸੀਂ ਚਲੇ ਗਏ ਹੋ। ਕਹਿਣ ਲੱਗੇ, ਨਹੀਂ ਮਾਈ, ਅਸੀਂ ਤਾਂ ਪਾਣੀ ਲੈਣ ਦੇ ਲਈ ਭੇਜਿਆ ਸੀ। ਸਾਰੀ ਗੱਲ ਸਾਰਿਆਂ ਨੂੰ ਸਮਝ ਦੇ ਵਿੱਚ ਆ ਗਈ ਵੀ ਉਹ ਤਾਂ ਚਲਾਕੀ ਕਰ ਗਿਆ, ਚਲਾਕੀ ਦੇ ਨਾਲ ਸਾਰਾ ਧਨ ਲੈ ਗਿਆ। ਇਹ ਬਾਕੀ ਤਿੰਨੇ ਨੌਜਵਾਨ ਮਾਈ ਨੂੰ ਕਹਿਣ ਲੱਗੇ ਵੀ ਮਾਈ, ਇਹ ਸਭ ਕੁਝ ਤੁਹਾਡੇ ਕਰਕੇ ਹੋਇਆ, ਅਸੀਂ ਰਾਤ ਤੁਹਾਨੂੰ ਚੰਗਾ ਭਲਾ ਕਿਹਾ ਸੀ ਕਿ ਸਾਡਾ ਧਨ ਓਨੀ ਦੇਰ ਤੱਕ ਤੁਸੀਂ ਨਹੀਂ ਦੇਣਾ ਜਿੰਨੀ ਦੇਰ ਤੱਕ ਅਸੀਂ ਚਾਰੇ ਜਣੇ ਇਕੱਠੇ ਨਾ ਆਈਏ, ਤੁਸੀਂ ਫਿਰ ਉਹਨੂੰ ਇਕੱਲੇ ਨੂੰ ਧਨ ਦੀ ਥੈਲੀ ਕਿਉਂ ਦਿੱਤੀ? ਇਹ ਸਾਰਾ ਕਸੂਰ ਤੁਹਾਡਾ ਏ, ਇਹ ਹਰਜਾਨਾ ਤੁਹਾਨੂੰ ਭਰਨਾ ਪੈਣਾ ਏ। ਬਜ਼ੁਰਗ ਮਾਈ ਨੇ ਬੜਾ ਕਿਹਾ ਵੀ ਪੁੱਤਰ, ਮੈਨੂੰ ਹੁਣ ਕੀ ਪਤਾ ਸੀ, ਤੁਸੀਂ ਹੀ ਉੱਥੋਂ ਹੀ ਇਸ਼ਾਰਾ ਕੀਤਾ ਸੀ ਵੀ ਹਾਂ ਲੈ ਆ ਲੈ ਆ, ਤਾਂ ਮੈਂ ਤਾਂ ਤੁਹਾਡੇ ਕਹਿਣ ਤੇ ਉਹਨੂੰ ਥੈਲੀ ਦੇ ਦਿੱਤੀ। ਕਹਿੰਦੇ ਇਦਾਂ ਹੀ ਕਰਦਿਆਂ ਕਰਦਿਆਂ ਗੱਲ ਰਾਜੇ ਤੱਕ ਪਹੁੰਚ ਗਈ। ਇਹ ਤਿੰਨਾਂ ਦੋਸਤਾਂ ਨੇ ਜਾ ਕੇ ਰਾਜੇ ਦੀ ਕਚਹਿਰੀ ਦੇ ਵਿੱਚ ਬਹੁਤ ਰੌਲਾ ਪਾਇਆ ਕਿ ਅਸੀਂ ਤਾਂ ਬਾਹਰ ਦੇ ਬੰਦੇ ਆ, ਤੁਹਾਡੇ ਨਗਰ ਦੇ ਵਿੱਚ ਆਏ ਸੀ, ਤੁਹਾਡੇ ਨਗਰ ਦੇ ਲੋਕ ਇਦਾਂ ਦੇ ਨੇ, ਸਾਡੇ ਨਾਲ ਧੋਖਾ ਕੀਤਾ, ਆ ਬਜ਼ੁਰਗ ਮਾਈ ਕਰਕੇ ਸਾਡਾ ਕਿੰਨਾ ਨੁਕਸਾਨ ਹੋ ਗਿਆ। ਕਹਿੰਦੇ ਰਾਜੇ ਨੇ ਵੀ ਜਦੋਂ ਇਸ ਤਰ੍ਹਾਂ ਸਾਰੀ ਗੱਲਬਾਤ ਸੁਣੀ ਤਾਂ ਰਾਜੇ ਨੇ ਵੀ ਮਨ ਦੇ ਵਿੱਚ ਸੋਚਿਆ ਕਿ ਬਾਹਰ ਦੇ ਬੰਦੇ ਨੇ, ਬਾਹਰ ਜਾ ਕੇ ਸਾਡੇ ਬਾਰੇ ਕੀ ਕਹਿਣਗੇ। ਰਾਜੇ ਨੇ ਫੈਸਲਾ ਸੁਣਾ ਦਿੱਤਾ ਕਿ ਮਾਈ, ਤੇਰੇ ਕਰਕੇ ਇਹਨਾਂ ਦਾ ਨੁਕਸਾਨ ਹੋਇਆ ਏ, ਹੁਣ ਇਹ ਸਾਰਾ ਹਰਜਾਨਾ ਤੈਨੂੰ ਹੀ ਭਰਨਾ ਪੈਣਾ ਹੈ। ਤੂੰ ਭਾਵੇਂ ਆਪਣਾ ਘਰ ਵੇਚ, ਭਾਵੇਂ ਖੇਤ ਵੇਚ, ਪਰ ਇਹਨਾਂ ਦੇ ਪੈਸੇ ਇਹਨਾਂ ਨੂੰ ਦੇ। ਮੈਂ ਬਾਹਰ ਦੇ ਨਗਰ ਦੇ ਵਿੱਚ ਆਪਣੀ ਬਦਨਾਮੀ ਨਹੀਂ ਕਰਵਾਉਣਾ ਚਾਹੁੰਦਾ। ਇਹ ਬਾਹਰ ਜਾ ਕੇ ਕੀ ਦੱਸਣਗੇ ਕਿ ਰਾਜੇ ਦੇ ਖੁਦ ਦੇ ਹੀ ਨਗਰ ਦੇ ਵਿੱਚ ਇਹਨਾਂ ਦੇ ਨਾਲ ਇਹਨਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਅਤੇ ਇਹ ਨੁਕਸਾਨ ਤੇਰੇ ਕਰਕੇ ਹੋਇਆ ਹੈ, ਇਸ ਕਰਕੇ ਇਹ ਹਰਜਾਨਾ ਤੈਨੂੰ ਭਰਨਾ ਪੈਣਾ ਹੈ। ਜਿਵੇਂ ਮਰਜ਼ੀ ਕਰ, ਇਹਨਾਂ ਦੇ ਪੈਸੇ ਮੋੜ। ਕਹਿੰਦੇ ਰਾਜੇ ਨੇ ਇਹ ਫੈਸਲਾ ਸੁਣਾ ਦਿੱਤਾ। ਹੁਣ ਬਜ਼ੁਰਗ ਮਾਈ ਇੰਨੇ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਕਰੇ? ਪਰ ਹੁਣ ਰਾਜੇ ਦਾ ਫੈਸਲਾ ਇਹ ਮੰਨਣਾ ਤਾਂ ਪੈਣਾ ਹੈ। ਕਹਿੰਦੇ ਬਜ਼ੁਰਗ ਮਾਈ ਰੋਂਦੀ ਰੋਂਦੀ ਆਪਣੇ ਘਰ ਨੂੰ ਵਾਪਸ ਆ ਰਹੀ ਸੀ। ਰਸਤੇ ਦੇ ਵਿੱਚ ਉਹਨੂੰ ਇੱਕ ਸੰਤ ਜੀ ਮਿਲੇ। ਇਹ ਸੰਤ ਜੀ ਦੇ ਬਾਰੇ ਚਾਰ ਚੁਫੇਰੇ ਇਹ ਚਰਚਾ ਸੀ ਕਿ ਸੰਤ ਜੀ ਦੇ ਕੋਲ ਕੋਈ ਦਿਵਿਆ ਸ਼ਕਤੀ ਆ, ਜਿਹਦੇ ਨਾਲ ਇਹ ਹਰ ਇੱਕ ਬੰਦੇ ਦੀ ਮੁਸ਼ਕਲ ਦਾ ਹੱਲ ਝੱਟ ਹੀ ਕਰ ਦਿੰਦੇ ਨੇ। ਕਹਿੰਦੇ ਇਹ ਮਾਈ ਰੋਂਦੀ ਹੋਈ ਜਾ ਰਹੀ ਸੀ, ਇਹਨੇ ਸੰਤ ਜੀ ਨੂੰ ਨਹੀਂ ਦੇਖਿਆ, ਪਰ ਸੰਤ ਜੀ ਨੇ ਇਸ ਬਜ਼ੁਰਗ ਮਾਈ ਨੂੰ ਰੋਂਦੀ ਹੋਈ ਨੂੰ ਦੇਖ ਲਿਆ। ਸੰਤ ਜੀ ਨੇ ਮਾਈ ਨੂੰ ਪੁੱਛਿਆ ਵੀ ਮਾਈ, ਕੀ ਗੱਲ ਆ? ਮਾਈ ਨੇ ਸਾਰੀ ਗੱਲਬਾਤ ਦੱਸ ਦਿੱਤੀ ਵੀ ਮੇਰੇ ਨਾਲ ਤਾਂ ਆਹ ਗੱਲ ਬਣ ਗਈ ਆ, ਮੈਂ ਤਾਂ ਉਹ ਲੜਕਿਆਂ ਦੀ ਮਦਦ ਕੀਤੀ ਸੀ, ਪਰ ਲੜਕਿਆਂ ਦੇ ਵਿੱਚੋਂ ਇੱਕ ਲੜਕਾ ਧੋਖੇਬਾਜ਼ ਸੀ, ਉਹ ਉਹਨਾਂ ਦਾ ਪੈਸਾ ਲੈ ਗਿਆ ਏ। ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ ਅਤੇ ਰਾਜੇ ਨੇ ਵੀ ਮੇਰੇ ਲਈ ਆਹ ਫੈਸਲਾ ਸੁਣਾ ਦਿੱਤਾ। ਉਹ ਸੰਤ ਨੇ ਕਿਹਾ, ਮਾਈ, ਰਾਜੇ ਨੇ ਗਲਤ ਫੈਸਲਾ ਲਿਆ ਏ, ਤੂੰ ਇਸ ਫੈਸਲੇ ਦੇ ਖਿਲਾਫ ਆਵਾਜ਼ ਉਠਾ। ਮਾਈ ਨੇ ਕਿਹਾ, ਨਹੀਂ, ਮੈਂ ਇਹ ਹਿੰਮਤ ਨਹੀਂ ਕਰ ਸਕਦੀ। ਸੰਤ ਨੇ ਕਿਹਾ, ਮੈਂ ਤੇਰੇ ਨਾਲ ਆ, ਚੱਲ ਮੇਰੇ ਨਾਲ। ਤੂੰ ਬਸ ਉੱਥੇ ਜਾ ਕੇ ਇੱਕ ਵਾਰ ਰਾਜੇ ਨੂੰ ਇਹ ਕਹਿ ਦੇਵੀਂ ਕਿ ਰਾਜਾ ਜੀ, ਤੁਹਾਡਾ ਕੀਤਾ ਹੋਇਆ ਫੈਸਲਾ ਗਲਤ ਆ, ਬਾਕੀ ਦੀ ਤੂੰ ਗੱਲ ਮੇਰੇ ਤੇ ਛੱਡ ਦੇਵੀਂ, ਮੈਂ ਆਪੇ ਸਭ ਸੰਭਾਲ ਲਵਾਂਗਾ। ਕਹਿੰਦੇ ਉਹ ਬਜ਼ੁਰਗ ਮਾਈ ਸੰਤ ਜੀ ਦੀ ਹੱਲਾਸ਼ੇਰੀ ਦੇ ਨਾਲ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਗਈ। ਜਾ ਕੇ ਕਹਿ ਦਿੱਤਾ ਕਿ ਰਾਜਾ ਜੀ, ਜੋ ਤੁਸੀਂ ਫੈਸਲਾ ਮੈਨੂੰ ਸੁਣਾਇਆ ਹੈ ਨਾ, ਇਹ ਗਲਤ ਆ। ਕਹਿੰਦੇ ਰਾਜੇ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਰਾਜੇ ਨੇ ਕਿਹਾ ਵੀ ਮਾਈ, ਇੱਕ ਤਾਂ ਤੇਰੇ ਕਰਕੇ ਇਹ ਨੌਜਵਾਨਾਂ ਦਾ ਕਿੰਨਾ ਨੁਕਸਾਨ ਹੋ ਗਿਆ, ਨਗਰ ਦੀ ਕਿੰਨੀ ਬਦਨਾਮੀ ਹੋਈ ਆ ਵੀ ਨਗਰ ਦੇ ਲੋਕ ਇੰਨੇ ਲਾਪਰਵਾਹ ਨੇ, ਇੰਨੇ ਹੀ ਗੈਰ ਜ਼ਿੰਮੇਵਾਰ ਨੇ। ਦੂਜਾ ਤੂੰ ਮੇਰੇ ਵੀ ਫੈਸਲੇ ਨੂੰ ਗਲਤ ਕਹਿ ਰਹੀ ਆ, ਮੈਨੂੰ ਲੱਗਦਾ ਤੈਨੂੰ ਜੁਰਮਾਨੇ ਦੇ ਨਾਲ ਨਾਲ ਸਜ਼ਾ ਵੀ ਦੇਣੀ ਪੈਣੀ ਆ। ਕਹਿੰਦੇ ਸਜ਼ਾ ਦੀ ਗੱਲ ਸੁਣ ਕੇ ਮਾਈ ਘਬਰਾ ਗਈ ਅਤੇ ਕਹਿ ਦਿੱਤਾ, ਰਾਜਾ ਜੀ, ਇਹ ਗੱਲਾਂ ਮੈਂ ਆਪਣੇ ਕੋਲੋਂ ਨਹੀਂ ਕਹੀਆਂ, ਇਹ ਸੰਤ ਜੀ ਨੇ ਕਹਿਣ ਨੂੰ ਕਿਹਾ ਸੀ, ਇਸ ਕਰਕੇ ਮੈਂ ਤੁਹਾਡੇ ਫੈਸਲੇ ਨੂੰ ਗਲਤ ਕਿਹਾ ਏ। ਕਹਿੰਦੇ ਰਾਜੇ ਨੇ ਗੁੱਸੇ ਦੇ ਨਾਲ ਉਹ ਸੰਤ ਜੀ ਨੂੰ ਤਾੜਨਾ ਕੀਤੀ ਕਿ ਤੁਸੀਂ ਕੌਣ ਹੁੰਦੇ ਹੋ ਮੇਰੇ ਫੈਸਲੇ ਨੂੰ ਗਲਤ ਕਹਿਣ ਵਾਲੇ? ਮੈਂ ਰਾਜਾ ਹਾਂ, ਚਾਹਾਂ ਤਾਂ ਹੁਣੇ ਤੁਹਾਨੂੰ ਵੀ ਜੇਲ੍ਹ ਵਿੱਚ ਸੁੱਟ ਸਕਦਾ। ਕਹਿੰਦੇ ਸੰਤ ਜੀ ਨੇ ਬੜੀ ਨਿਮਰਤਾ ਦੇ ਨਾਲ ਪਹਿਲਾਂ ਨਮਸਕਾਰ ਕੀਤੀ, ਫਿਰ ਕਿਹਾ, ਰਾਜਾ ਜੀ, ਮੈਂ ਜਾਣਦਾ ਹਾਂ ਕਿ ਤੁਸੀਂ ਰਾਜਾ ਹੋ ਅਤੇ ਤੁਹਾਡਾ ਹਰ ਫੈਸਲਾ ਸਿਰ ਮੱਥੇ। ਤੁਸੀਂ ਇੱਕ ਵਾਰ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣ ਲਓ, ਜੇ ਮੈਂ ਗਲਤ ਹੋਇਆ ਤਾਂ ਤੁਸੀਂ ਮੈਨੂੰ ਸਜ਼ਾ ਦੇ ਸਕਦੇ ਹੋ, ਜੇਲ੍ਹ ਵਿੱਚ ਸੁੱਟ ਸਕਦੇ ਹੋ, ਪਰ ਇੱਕ ਵਾਰ ਮੇਰੀ ਗੱਲ ਧਿਆਨ ਦੇ ਨਾਲ ਸੁਣ ਲਓ। ਰਾਜੇ ਨੇ ਕਿਹਾ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਰਾਜਾ ਤੇ ਉਹ ਸੰਤ ਜੀ ਇੱਕ ਸਾਈਡ ਤੇ ਚਲੇ ਗਏ। ਸੰਤ ਜੀ ਨੇ ਰਾਜੇ ਨੂੰ ਬੜੇ ਪਿਆਰ ਦੇ ਨਾਲ ਗੱਲ ਸਮਝਾਈ, ਕਿਹਾ, ਰਾਜਾ ਜੀ, ਠੰਡੇ ਦਿਮਾਗ ਦੇ ਨਾਲ ਸੋਚੋ ਕਿ ਬਜ਼ੁਰਗ ਮਾਈ ਨੇ ਜੋ ਵੀ ਕੀਤਾ ਗਲਤ ਨਹੀਂ ਸੀ ਕੀਤਾ। ਅੱਧੀ ਰਾਤ ਵੇਲੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਆਸਰਾ ਦਿੱਤਾ ਸੀ।
ਉਹਨਾਂ ਦੀ ਮਦਦ ਕੀਤੀ ਸੀ। ਜੇਕਰ ਉਸ ਵੇਲੇ ਇਹ ਮਾਈ ਉਹਨਾਂ ਨੂੰ ਮਦਦ ਦੇਣ ਤੋਂ ਇਨਕਾਰ ਕਰਦੀ, ਫਿਰ ਆਪਣੇ ਨਗਰ ਦੀ ਬਦਨਾਮੀ ਸੀ। ਪਰ ਮਾਈ ਨੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਰਹਿਣ ਦੇ ਲਈ ਆਸਰਾ ਦਿੱਤਾ, ਭੋਜਨ ਪ੍ਰਸ਼ਾਦਾ ਛਕਾਇਆ, ਉਹਨਾਂ ਦੀ ਕਿੰਨੀ ਸੇਵਾ ਕੀਤੀ। ਇਹ ਤਾਂ ਉਹਨਾਂ ਦੀ ਗਲਤੀ ਆ, ਉਹਨਾਂ ਦੀ ਅਣਗਹਿਲੀ ਆ, ਕਿਉਂਕਿ ਉਹ ਤਾਂ ਬਚਪਨ ਤੋਂ ਹੀ ਆਪਣੇ ਦੋਸਤ ਨੂੰ ਜਾਣਦੇ ਸੀ। ਉਹਨਾਂ ਨੇ ਆਪਣੇ ਦੋਸਤ ਦੇ ਉੱਤੇ ਇੰਨਾ ਯਕੀਨ ਕਿਉਂ ਕੀਤਾ? ਇਹ ਗਲਤੀ ਉਹਨਾਂ ਦੀ ਆ ਅਤੇ ਉਹ ਦੋਸਤ ਨੇ ਧੋਖੇ ਦੇ ਨਾਲ ਮਾਈ ਤੋਂ ਸਾਰਾ ਪੈਸਾ ਲੈ ਲਿਆ। ਇਹਦੇ ਵਿੱਚ ਮਾਈ ਦਾ ਤਾਂ ਕੋਈ ਕਸੂਰ ਨਹੀਂ ਨਾ। ਤੁਸੀਂ ਮਾਈ ਦੇ ਖਿਲਾਫ ਫੈਸਲਾ ਕਰ ਦਿੱਤਾ। ਤੁਸੀਂ ਆਪ ਸੋਚੋ, ਤੁਹਾਡੇ ਇਸ ਫੈਸਲੇ ਦੇ ਨਾਲ ਮਾਈ ਤੇ ਕਿੰਨਾ ਗਲਤ ਅਸਰ ਪੈਣਾ ਹੈ। ਇਹ ਬਜ਼ੁਰਗ ਮਾਈ ਦਾ ਬੁਢਾਪਾ ਰੁੱਲ ਜਾਣਾ ਹੈ। ਜੇਕਰ ਇਹਨੇ ਘਰ ਖੇਤ ਵੇਚ ਕੇ ਉਹਨਾਂ ਦੇ ਪੈਸੇ ਦੇ ਦਿੱਤੇ ਤਾਂ ਇਹ ਬਜ਼ੁਰਗ ਮਾਈ ਕੀ ਕਰੇਗੀ? ਰਾਜਾ ਜੀ, ਜੇ ਤੁਸੀਂ ਚਾਹੁੰਦੇ ਤਾਂ ਤੁਹਾਡਾ ਫੈਸਲਾ ਇਹ ਵੀ ਹੋ ਸਕਦਾ। ਤੁਸੀਂ ਆਪਣੇ ਨਗਰ ਨੂੰ ਬਦਨਾਮੀ ਤੋਂ ਬਚਾਉਣਾ ਚਾਹੁੰਦੇ, ਉਹਨਾਂ ਲੜਕਿਆਂ ਦੀ ਮਦਦ ਕਰਨਾ ਚਾਹੁੰਦੇ ਸੀ, ਤਾਂ ਤੁਸੀਂ ਸਰਕਾਰੀ ਖਜ਼ਾਨੇ ਦੇ ਵਿੱਚੋਂ ਉਹਨਾਂ ਦੀ ਮਦਦ ਕਰ ਸਕਦੇ ਸੀ। ਦੂਜਾ, ਤੁਹਾਡੇ ਕੋਲ ਉਹ ਤਾਕਤ ਜਿਹਦੇ ਨਾਲ ਤੁਸੀਂ ਉਸ ਚੋਰ ਦੋਸਤ ਨੂੰ ਲੱਭ ਸਕਦੇ ਸੀ, ਪਰ ਤੁਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਕੀਤਾ। ਤੁਸੀਂ ਤਾਂ ਸਾਰਾ ਇਲਜ਼ਾਮ ਮਾਈ ਦੇ ਉੱਤੇ ਲਾ ਦਿੱਤਾ ਅਤੇ ਮਾਈ ਨੂੰ ਇਹ ਫੈਸਲਾ ਸੁਣਾ ਦਿੱਤਾ। ਕੀ ਤੁਸੀਂ ਇਹ ਫੈਸਲਾ ਕਰਕੇ ਖੁਦ ਸੰਤੁਸ਼ਟ ਹੋ? ਆਪਣੇ ਆਪ ਨੂੰ ਮਾਫ ਕਰ ਪਾਓਗੇ? ਰਾਜੇ ਨੇ ਜਦੋਂ ਠੰਡੇ ਦਿਮਾਗ ਦੇ ਨਾਲ ਸੋਚਿਆ ਤਾਂ ਕਹਿਣ ਲੱਗਾ, ਸੰਤ ਜੀ, ਤੁਸੀਂ ਸਹੀ ਕਹਿ ਰਹੇ ਹੋ, ਫੈਸਲਾ ਤਾਂ ਮੇਰੇ ਤੋਂ ਬਹੁਤ ਗਲਤ ਹੋ ਗਿਆ ਏ, ਪਰ ਜੇ ਹੁਣ ਮੈਂ ਆਪਣਾ ਫੈਸਲਾ ਬਦਲਦਾ ਹਾਂ ਤਾਂ ਮੇਰੇ ਤੇ ਤਾਂ ਲੋਕਾਂ ਨੇ ਯਕੀਨ ਨਹੀਂ ਕਰਨਾ। ਲੋਕਾਂ ਦਾ ਮੇਰੇ ਤੋਂ ਯਕੀਨ ਉੱਠ ਜਾਵੇਗਾ ਵੀ ਰਾਜਾ ਗਲਤ ਫੈਸਲੇ ਕਰਦਾ ਏ। ਇਸ ਤਰੀਕੇ ਦੇ ਨਾਲ ਵੀ ਮੇਰੀ ਬਦਨਾਮੀ ਹੋਵੇਗੀ। ਸੰਤ ਜੀ, ਹੁਣ ਇਸ ਮੁਸ਼ਕਲ ਦਾ ਹੱਲ ਤੁਸੀਂ ਕਰੋ। ਸੰਤ ਜੀ ਨੇ ਕਿਹਾ, ਰਾਜਨ, ਤੂੰ ਫਿਕਰ ਨਾ ਕਰ, ਨਾ ਤਾਂ ਤੇਰਾ ਫੈਸਲਾ ਗਲਤ ਠਹਿਰਾਇਆ ਜਾਵੇਗਾ, ਤੇਰੀ ਕੋਈ ਬਦਨਾਮੀ ਨਹੀਂ ਹੋਵੇਗੀ, ਬਲਕਿ ਤੇਰੇ ਫੈਸਲੇ ਕਰਕੇ ਤੇਰੀ ਵਾਹ ਵਾਹ ਹੋਵੇਗੀ ਅਤੇ ਇਸ ਫੈਸਲੇ ਕਰਕੇ ਉਹ ਬਜ਼ੁਰਗ ਮਾਈ ਦਾ ਵੀ ਕੋਈ ਨੁਕਸਾਨ ਨਹੀਂ ਹੋਵੇਗਾ ਅਤੇ ਉਹ ਨੌਜਵਾਨਾਂ ਦੇ ਨੁਕਸਾਨ ਦੀ ਵੀ ਭਰਪਾਈ ਹੋ ਜਾਵੇਗੀ। ਰਾਜੇ ਨੇ ਕਿਹਾ, ਉਹ ਕਿਵੇਂ? ਸੰਤ ਜੀ ਨੇ ਕਿਹਾ, ਰਾਜਾ ਜੀ, ਜ਼ਿਆਦਾ ਕੁਝ ਨਹੀਂ ਕਰਨਾ, ਬਸ ਉਹ ਤਿੰਨਾਂ ਲੜਕਿਆਂ ਨੂੰ ਦੁਬਾਰਾ ਆਪਣੇ ਕੋਲ ਬੁਲਾਓ ਅਤੇ ਉਹਨਾਂ ਨੂੰ ਕਹੋ ਤੁਹਾਡਾ ਧਨ ਤੁਹਾਨੂੰ ਮਿਲ ਜਾਵੇਗਾ, ਪਰ ਵਾਅਦੇ ਦੇ ਮੁਤਾਬਕ ਮਿਲੇਗਾ ਚਾਰਾਂ ਨੂੰ ਇਕੱਠਿਆਂ ਨੂੰ, ਕਿਉਂਕਿ ਤੁਸੀਂ ਮਾਈ ਤੋਂ ਇਹੋ ਵਾਅਦਾ ਲਿਆ ਸੀ ਨਾ। ਇਸ ਤਰ੍ਹਾਂ ਰਾਜਾ ਜੀ, ਇਹ ਤਿੰਨੇ ਦੋਸਤ ਵੀ ਆਪਣੇ ਦੋਸਤ ਨੂੰ ਲੱਭਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਇਹ ਦੋਸਤ ਇਹਨਾਂ ਦੇ ਪਿੰਡ ਦਾ ਹੀ ਆਸਾਨੀ ਦੇ ਨਾਲ ਲੱਭ ਜਾਵੇਗਾ ਅਤੇ ਤੁਸੀਂ ਵੀ ਆਪਣੇ ਸੈਨਿਕਾਂ ਨੂੰ ਕਹਿ ਕੇ ਉਹ ਚੋਰ ਦੋਸਤ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਉਹ ਜ਼ਰੂਰ ਲੱਭ ਜਾਵੇਗਾ। ਜੇ ਉਹ ਲੱਭ ਗਿਆ ਤਾਂ ਉਹਨਾਂ ਦਾ ਗਵਾਚਾ ਹੋਇਆ ਧਨ ਵੀ ਮਿਲ ਜਾਵੇਗਾ। ਇਸ ਤਰੀਕੇ ਦੇ ਨਾਲ ਸਰਕਾਰੀ ਖਜ਼ਾਨੇ ਦੇ ਵਿੱਚੋਂ ਧਨ ਵੀ ਨਹੀਂ ਜਾਵੇਗਾ, ਤੁਹਾਡੀ ਬਦਨਾਮੀ ਵੀ ਨਹੀਂ ਹੋਵੇਗੀ, ਸਗੋਂ ਤੁਹਾਡੀ ਵਾਹ ਵਾਹ ਹੋਵੇਗੀ ਕਿ ਰਾਜੇ ਨੇ ਉਹ ਚੋਰ ਦਾ ਪਤਾ ਲਗਾ ਲਿਆ ਹੈ। ਇਸ ਤਰੀਕੇ ਦੇ ਨਾਲ ਤੁਹਾਡਾ ਫੈਸਲਾ ਵੀ ਸਹੀ ਸਾਬਤ ਹੋਵੇਗਾ ਅਤੇ ਸਭ ਦੇ ਨਾਲ ਇਨਸਾਫ ਵੀ ਹੋਵੇ ਅਤੇ ਸਭ ਨੂੰ ਇਨਸਾਫ ਮਿਲੇਗਾ, ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋਵੇਗੀ।
ਕਹਿੰਦੇ ਰਾਜਾ ਸੰਤ ਜੀ ਦੇ ਇਸ ਫੈਸਲੇ ਤੋਂ ਬੜਾ ਖੁਸ਼ ਹੋਇਆ ਅਤੇ ਸੰਤ ਜੀ ਨੂੰ ਕਹਿਣ ਲੱਗਾ, ਸੰਤ ਜੀ, ਤੁਹਾਡੇ ਬਾਰੇ ਸੱਚ ਹੀ ਸੁਣਿਆ ਹੈ, ਤੁਹਾਡੇ ਅੰਦਰ ਕੋਈ ਸ਼ਕਤੀ ਹੈ ਜਿਹਦੇ ਨਾਲ ਤੁਸੀਂ ਇੰਨੇ ਸਹੀ ਫੈਸਲੇ ਕਰ ਲੈਂਦੇ ਹੋ। ਸੰਤ ਜੀ ਨੇ ਕਿਹਾ, ਹਾਂ ਰਾਜਾ, ਮੇਰੇ ਅੰਦਰ ਸ਼ਕਤੀ ਹੈ ਜਿਹਦੇ ਨਾਲ ਮੈਂ ਸਹੀ ਫੈਸਲੇ ਕਰਦਾ ਹਾਂ ਅਤੇ ਇਹ ਸ਼ਕਤੀ ਤੁਹਾਡੇ ਅੰਦਰ ਵੀ ਆ, ਬਲਕਿ ਹਰ ਇਨਸਾਨ ਦੇ ਅੰਦਰ ਆ, ਪਰ ਇਸ ਸ਼ਕਤੀ ਨੂੰ ਵਰਤਦਾ ਕੋਈ ਕੋਈ ਆ। ਰਾਜੇ ਨੇ ਕਿਹਾ, ਸੰਤ ਜੀ, ਮੈਂ ਕੁਝ ਸਮਝਿਆ ਨਹੀਂ। ਸੰਤ ਜੀ ਨੇ ਕਿਹਾ, ਰਾਜਨ, ਇਹ ਸ਼ਕਤੀ ਆ ਮਨ ਦੀ ਸ਼ਕਤੀ ਅਤੇ ਮਨ ਦੀ ਸ਼ਕਤੀ ਉਦੋਂ ਹੀ ਉਜਾਗਰ ਹੁੰਦੀ ਆ ਜਦੋਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਦੇ ਆ, ਇਕਾਗਰ ਕਰਦੇ ਆ, ਤਾਂ ਫਿਰ ਮਨ ਦੀ ਸ਼ਕਤੀ ਬਹੁਤ ਵੱਧ ਜਾਂਦੀ ਆ, ਜੋ ਸਾਨੂੰ ਸਹੀ ਫੈਸਲਾ ਕਰਨ ਦੇ ਵਿੱਚ ਸਹਾਇਤਾ ਕਰਦੀ ਆ। ਪਰ ਸਾਡੇ ਮਨ ਦਾ ਕਾਹਲਾਪਣ, ਗੁੱਸਾ, ਈਰਖਾ, ਇਹ ਸਭ ਸਾਡੇ ਮਨ ਦੀ ਸ਼ਕਤੀ ਨੂੰ ਘਟਾ ਦਿੰਦੇ ਨੇ। ਇਸ ਕਰਕੇ ਆਪਣੇ ਮਨ ਨੂੰ ਇਹਨਾਂ ਤੋਂ ਰਹਿਤ ਰੱਖਣਾ ਹੈ। ਕਦੇ ਵੀ ਮਨ ਦੇ ਵਿੱਚ ਗੁੱਸਾ, ਕਾਹਲਾਪਣ ਨਹੀਂ ਆਉਣ ਦੇਣਾ। ਕਿਸੇ ਵੀ ਮਾਮਲੇ ਦੇ ਉੱਤੇ ਜਦੋਂ ਆਪਾਂ ਸ਼ਾਂਤ ਮਨ ਦੇ ਨਾਲ ਸੋਚਦੇ ਹਾਂ ਤਾਂ ਸਭ ਕੁਝ ਸਪਸ਼ਟ ਹੋ ਜਾਂਦਾ ਹੈ। ਰਾਜਾ ਜੀ ਨੇ ਕਿਹਾ, ਸੰਤ ਜੀ, ਅੱਜ ਤੋਂ ਬਾਅਦ ਮੈਂ ਤੁਹਾਨੂੰ ਆਪਣਾ ਗੁਰੂ ਧਾਰਨ ਕਰਦਾ ਹਾਂ। ਤੁਸੀਂ ਮੇਰੇ ਅਹਿਮ ਫੈਸਲੇ ਲੈਣ ਦੇ ਵਿੱਚ ਮੇਰੀ ਮਦਦ ਕਰਿਆ ਕਰਿਓ ਅਤੇ ਮੇਰੇ ਮਨ ਦੀ ਸ਼ਕਤੀ ਨੂੰ ਵਧਾਉਣ ਦੇ ਲਈ ਮੈਨੂੰ ਰਾਹ ਦਿਖਾਓ। ਇਸ ਤਰ੍ਹਾਂ ਰਾਜੇ ਨੇ ਉਹ ਸੰਤ ਜੀ ਨੂੰ ਆਪਣੇ ਰਾਜ ਦਰਬਾਰ ਦੇ ਵਿੱਚ ਰਾਜ ਗੁਰੂ ਦਾ ਦਰਜਾ ਦੇ ਦਿੱਤਾ। ਸੋ ਇਹ ਜੋ ਕਹਾਣੀ ਆ, ਇਹ ਕਹਾਣੀ ਤੋਂ ਆਪਾਂ ਨੂੰ ਵੀ ਇਹ ਸਿੱਖਿਆ ਮਿਲਦੀ ਆ ਕਿ ਕਦੇ ਵੀ ਕੋਈ ਫੈਸਲਾ ਲੈਣਾ ਹੋਵੇ, ਕਦੇ ਵੀ ਕਾਹਲੇ ਪੈ ਕੇ ਨਹੀਂ ਲੈਣਾ, ਜਲਦਬਾਜ਼ੀ ਦੇ ਵਿੱਚ ਨਹੀਂ ਲੈਣਾ, ਸ਼ਾਂਤ ਮਨ ਦੇ ਨਾਲ ਬੈਠ ਕੇ ਸੋਚਣਾ ਹੈ। ਜਿੰਨਾ ਹੀ ਆਪਾਂ ਸ਼ਾਂਤ ਮਨ ਦੇ ਨਾਲ ਸੋਚਦੇ ਹਾਂ, ਸਭ ਕੁਝ ਸਾਫ਼ ਸਪਸ਼ਟ ਨਜ਼ਰ ਆਉਂਦਾ ਹੈ। ਪਰ ਜਦੋਂ ਹੀ ਆਪਾਂ ਗੁੱਸੇ ਦੇ ਨਾਲ ਸੋਚਦੇ ਹਾਂ, ਕਾਹਲੇਪਣ ਦੇ ਨਾਲ ਸੋਚਦੇ ਹਾਂ, ਕਈ ਵਾਰ ਸਾਡੀਆਂ ਮੁਸ਼ਕਲਾਂ ਦੇ ਹੱਲ ਸਾਹਮਣੇ ਪਏ ਹੁੰਦੇ ਆ, ਫੇਰ ਵੀ ਨਹੀਂ ਸਾਨੂੰ ਦਿਸਦੇ। ਅਤੇ ਜਦੋਂ ਵੀ ਕੋਈ ਫੈਸਲਾ ਕਰਨਾ ਹੈ ਨਾ, ਜੇ ਸਹੀ ਫੈਸਲਾ ਕਰਨਾ ਹੈ, ਉੱਥੇ ਫਾਇਦਾ ਜਾਂ ਨੁਕਸਾਨ ਨਹੀਂ ਦੇਖਿਆ ਜਾਂਦਾ, ਕਿਉਂਕਿ ਜੇ ਫਾਇਦਾ ਨੁਕਸਾਨ ਦੇਖ ਕੇ ਫੈਸਲਾ ਕਰਾਂਗੇ, ਫਿਰ ਗਲਤ ਫੈਸਲਾ ਕਰ ਬੈਠਾਂਗੇ, ਬਾਅਦ ਵਿੱਚ ਜ਼ਿੰਦਗੀ ਭਰ ਪਛਤਾਵਾਂਗੇ।